ਪਿਆਰੇ ਦਰਸ਼ਕੋ, ਆਓ ਆਪਾਂ ਹੁਣ ਸੁਣਦੇ ਹਾਂ ਬਲਵਿੰਦਰ ਬਰਾੜ ਦੀ ਪੁਸਤਕ ਮਨ ਦਾ ਕੋਨਾ ਚੋਂ ਲਿਖਿਆ ਲੇਖ।
ਪਹੁ ਫੁੱਟਣ ਵਰਗੀ ਰੁੱਤ। ਮੇਰੇ ਕਾਲਜ ਦਾਖਲ ਹੋਣ ਸਮੇਂ ਦੇ ਪਹਿਲੇ ਪਹਿਲੇ ਉਹ ਦਿਨ ਮੇਰੀ ਉਮਰ ਦੀਆਂ ਹਨੇਰੀਆਂ ਕੁੰਦਰਾਂ ਵਿੱਚ ਜਗਮਗਾਉਂਦੀ ਚੜ੍ਹਦੇ ਚੰਦਰਮਾ ਦੀ ਫਾਂਕ ਵਾਂਗ ਨਜ਼ਰ ਆਉਂਦੇ ਹਨ, ਜਦ ਮਨ ਅੰਦਰ ਹਰ ਸਮੇਂ ਕਲਵਲ ਹੁੰਦੇ ਪਾਣੀਆਂ 'ਚ ਇੱਕ ਉਬਾਲ ਜਿਹਾ ਉੱਠ ਖੜ੍ਹਾ ਸੀ। ਹੌਲੀ-ਹੌਲੀ ਇਸੇ ਉਬਾਲ ਦੇ ਸੇਕ ਨਾਲ ਅੰਦਰਲਾ ਸਾਰਾ ਸੰਸਾਰ ਖਤਬਲ ਖਤਬਲ ਰਿੱਝਣ ਦੇ ਰਾਹ ਜਾ ਪਿਆ। ਬਚਪਨ ਅਤੇ ਜਵਾਨੀ ਦੇ ਉਰਵਾਰ ਨਾ ਪਾਰ ਦਾ ਇਹ ਸਮਾਂ ਇਉਂ ਲੱਗਦਾ ਰਿਹਾ ਜਿਵੇਂ ਦੂਰ ਜਿੱਥੇ ਤੱਕ ਵੀ ਨਜ਼ਰ ਮਾਰ ਕਰਦੀ ਹੈ, ਉਸ ਦੁਮੇਲ ਤੱਕ ਬਚਪਨ ਅਤੇ ਜਵਾਨੀ ਬਗਲਗੀਰ ਹੋ ਰਹੀਆਂ ਹੋਣ। ਉਸ ਸਮੇਂ ਬਚਪਨ ਨੂੰ ਬਾਏ-ਬਾਏ ਕਰ ਦੇਣਾ ਸਾਡੀ ਹੋਣੀ ਬਣ ਖੜਦਾ ਹੈ। ਉਂਝ ਮੈਂ ਉਸ ਬਚਪਨ ਦੇ ਕੁਝ ਅੰਸ਼ ਹਾਲੇ ਵੀ ਕਿਤੇ ਅੰਦਰ ਬਚਾ ਕੇ ਸਾਂਭ ਰੱਖੇ ਹਨ। ਕਦੇ-ਕਦੇ ਇਸ ਅੰਸ਼ ਹਵਾਲੇ ਹੋਈ ਮੈਂ ਭੁੱਲ ਹੀ ਜਾਂਦੀ ਹਾਂ ਕਿ ਕਿੰਨੇ ਦਹਾਕੇ ਮੇਰੀ ਵੱਖੀ ਨਾਲੋਂ ਕਿਰ ਗਏ ਹਨ, ਮੈਂ ਕਿਹੜੀ ਕੁਰਸੀ ਤੇ ਬੈਠੀ ਹਾਂ ਜਾਂ ਕਿਸ ਤਰ੍ਹਾਂ ਦੇ ਲੋਕਾਂ ਵਿੱਚ ਘਿਰੀ ਹੋਈ ਹਾਂ। ਵਰਤਮਾਨ ਹੱਥੋਂ ਤਿਲਕੀ ਮੈਂ ਬਸ ਉਹਨਾਂ ਪਲਾਂ ਦੇ ਹੀ ਹਾਣ ਹੋ ਜਾਂਦੀ, ਬਸ ਆਪਣੇ ਆਪ ਦਾ ਸਾਥ ਮਾਣਦੀ ਖੀਵੀ ਹੋਈ ਜਾਂਦੀ ਹਾਂ। ਜੀ ਕਰਦਾ ਹੈ ਮੇਰਾ ਇਹ ਅੰਸ਼ ਮੇਰੀ ਅਰਥੀ ਤੱਕ ਸਾਥ ਨਿਭਾਵੇ, ਜਿੱਥੇ ਸੁੱਖ ਦਾ ਕੋਈ ਸਾਥ ਆ ਨਸੀਬ ਹੁੰਦਾ ਹੈ। ਅੱਜ ਉਮਰ ਦੀ ਢਲਾਣ ਵੱਲ ਨੂੰ ਰੁਖ ਕਰਦਿਆਂ ਲੱਗਦਾ ਹੈ ਮੇਰੇ ਤੇ ਵੀ ਕਦੇ ਜ਼ਿੰਦਗੀ ਦੀ ਚੜ੍ਹਤ ਵੱਲ ਨੂੰ ਪਹੁ ਫੁੱਟਣ ਵਰਗੀ ਰੁੱਤ ਪਸਰੀ ਸੀ। ਉਹ ਦੁੱਧ ਦੇ ਦਾਣਿਆਂ ਵਿਚਲੀ ਮਿਠਾਸ ਤੇ ਪਨਪਣ ਜਿਹਾ ਸਮਾਂ, ਮਾਂ ਦਾ ਦੁੱਧ ਚੁੰਘਦੇ ਮਾਸੂਮ ਦੇ ਓਹਲੇ ਜਿਹੇ ਮੂੰਹ ਦੀਆਂ ਸੁੱਚੀਆਂ ਬੁੱਲ੍ਹੀਆਂ ਤੋਂ ਆਉਂਦੀ ਮਹਿਕ ਜਿਹੇ ਦਿਨ, ਫਲਾਂ ਦੇ ਰੁੱਖਾਂ ਤੇ ਆਉਂਦੀਆਂ ਡੋਡੀਆਂ ਵਿਚਲੇ ਸਵਾਦ ਵਰਗੀ ਰੁੱਤ ਸੀ। ਕਾਸ਼ ਉਮਰ ਦੇ ਉਸ ਮੋੜ ਨੂੰ ਫਰੀਜ਼ ਕਰ ਲੈਣ ਦੀ ਵੀ ਕੋਈ ਜੁਗਤ ਮੇਰੇ ਹੱਥ ਹੁੰਦੀ। ਉਦੋਂ ਲੱਗਦਾ ਸੀ ਇਹ ਸੰਦਲੀ ਰੁੱਤ ਬਸ ਮੇਰੇ ਦੁਆਲੇ ਹੀ ਮੰਡਰਾ ਰਹੀ ਹੈ। ਸੂਰਜ ਦਾ ਚੜ੍ਹਨਾ ਉਤਰਨਾ ਵੀ ਜਿਵੇਂ ਮੇਰੀ ਮਰਜ਼ੀ ਦੇ ਅਨੁਸਾਰ ਹੋ ਖੜ੍ਹਾ ਸੀ। ਹੋਰ ਕੁੱਲ ਦੁਨੀਆ ਤਾਂ ਅਸਲੋਂ ਹੀ ਹੀਣੀ ਹੀਣੀ ਲੱਗਣ ਲੱਗਦੀ ਸੀ। ਮੈਨੂੰ ਮੁਖਾਤਿਬ ਹਰ ਇਬਾਰਤ ਪਿੱਛੇ ਸਵਾਲੀਆ ਨਿਸ਼ਾਨ ਲਗਾ ਕੇ ਸੁਣਨ ਦੀ ਆਦਤ ਨੇ ਇੱਕ ਅਜੀਬ ਰੋਸਾ ਜਿਹਾ ਪਾਲ ਰੱਖਿਆ ਸੀ। ਰੱਬ ਨੂੰ ਵੀ ਗੁਲਾਮੋਂ ਫੜ ਕੇ ਦੁਆਲੇ ਹੋ ਰਹੀਆਂ ਵਧੀਕੀਆਂ ਬਾਰੇ ਪੁੱਛ ਪ੍ਰਤੀਤ ਕਰਨ ਨੂੰ ਮਨ ਕਾਹਲਾ ਪੈ ਜਾਂਦਾ ਸੀ। ਰੁੱਸਣ ਰੁੱਸਣ ਕਰਦਾ ਮਨ ਜਿਵੇਂ ਇਉਂ ਆਪੇ ਦੀ ਕਦਰ ਵਧਾ ਰਿਹਾ ਹੋਵੇ। ਮੇਰੀ ਛੋਟੀ ਭੈਣ ਮਲਵਿੰਦਰ ਰੁੱਸਣ ਵਿੱਚ ਵਧੇਰੇ ਹੀ ਮਾਹਰ ਸੀ। ਜੇ ਮਲਵਿੰਦਰ ਬੀਰ ਨੂੰ ਦਾਲ ਵਿੱਚ ਵੱਧ ਘਿਓ ਪਾਏ ਤੋਂ ਤੇ ਕੁੜੀਆਂ ਨੂੰ ਬਿਨਾਂ ਚੋਪੜੀ ਦਾਲ ਦੇ ਵਿਰੋਧ ਵਿੱਚ ਰੋਸਾ ਕਰਦੀ ਤਾਂ ਭੂਆ ਜੀ ਪੂਰੀ ਕੁਰੁੱਖਤ ਆਵਾਜ਼ ਵਿੱਚ ਸਾਨੂੰ ਹੁਕਮ ਕਰਦੇ, "ਰੋਟੀ ਚੱਕ ਲੋ ਇਹਦੇ ਮੂਹਰੋਂ, ਮਰਨ ਤੋਂ ਭੁੱਖੀ, ਜੇ ਹੁਣੇ ਰੋਸੇ ਪੁਗਾਉਣੇ ਨੇ, ਬਿਗਾਨੇ ਘਰ ਇਹਦੇ ਰੋਸੇ ਕੌਣ ਝੱਲੂ?" ਫਿਰ ਥੱਕ ਕੇ ਭੁੱਖਣ ਭਾਣੀ ਉਹ ਆਪਣੇ ਮੰਜੇ ਤੇ ਢੇਰੀ ਹੋ ਜਾਂਦੀ। ਉਹ ਘੰਟਿਆਂ ਬੱਧੀ ਰੋਸੇ ਵਾਲੇ ਆਸਣ ਤੇ ਹੀ ਪਹਿਰਾ ਦੇ ਲੈਂਦੀ, ਪਰ ਉਸ ਤੋਂ ਵੀ ਵੱਧ ਸਾਡੇ ਘਰ ਦੇ ਜ਼ਿੱਦੀ ਰਹੇ, ਜਿਨ੍ਹਾਂ ਦੇ ਸਿਲੇਬਸ ਵਿੱਚ ਰੁੱਸੇ ਨੂੰ ਲਾਡ ਨਾਲ ਮਨਾ ਲੈਣਾ, ਖਾਸ ਕਰਕੇ ਰੁੱਸੀ ਕੁੜੀ ਨੂੰ ਮਨਾਣਾ, ਕਦੇ ਕਿਤੇ ਦਰਜ ਹੀ ਨਹੀਂ ਹੋਇਆ ਸੀ। ਉਸ ਵੇਲੇ ਰੁੱਸੀ ਹੋਈ ਭੈਣ ਵੱਲ ਵੇਖ ਕੇ ਉਸ ਤੇ ਤਰਸ ਆਉਂਦਾ, ਡਟੇ ਹੋਏ ਘਰਦਿਆਂ ਤੇ ਹਰਖ ਆਉਂਦਾ ਸੀ।
ਫਿਰ ਪਤਾ ਨਹੀਂ ਕਦੋਂ ਘਰਦਿਆਂ ਦਾ ਇਹੀ ਨੁਕਤਾ ਮੈਂ ਵੀ ਆਪਣੇ ਪੱਲੇ ਬੰਨ੍ਹ ਲਿਆ ਤੇ ਸੌਖੀ ਵੀ ਰਹੀ ਹਾਂ। ਮੇਰੇ ਬੱਚਿਆਂ ਨੂੰ ਸ਼ਾਇਦ ਮੇਰੇ ਇਸ ਨੁਕਤੇ ਦੀ ਭਿਣਕ ਪੈ ਗਈ ਹੋਵੇ, ਉਹਨਾਂ ਕਦੇ ਰੁੱਸਣਾ ਸਿੱਖਿਆ ਹੀ ਨਹੀਂ। ਜੇ ਵਿਚਾਰੇ ਰੁੱਸ ਬੈਠਦੇ, ਮੇਰੇ ਕੋਲ ਮਨਾ ਲੈਣ ਦੀ ਕੋਈ ਜੁਗਤ ਵੀ ਤਾਂ ਨਹੀਂ ਸੀ। ਅਜਿਹੀ ਹੀ ਗੁਲਾਬੀ ਰੁੱਤ ਦੀ ਦੱਸ ਮੈਨੂੰ ਦੁਆਲੇ ਵਿਚਰਦੀਆਂ ਸਖੀਆਂ ਦੀਆਂ ਗੱਲਾਂ ਤੋਂ ਪੈਣ ਲੱਗੀ। ਉਹਨਾਂ ਦੇ ਸੀਨੇ ਵਿੱਚ ਉੱਠਦੇ ਵਾਵਰੋਲਿਆਂ ਦਾ ਝੌਲਾ ਜਿਹਾ ਪੈਂਦਾ, ਪਰ ਉਹਨਾਂ ਦੇ ਸੀਨੇ ਅੰਦਰ ਵਗਦੀਆਂ ਹਨੇਰੀਆਂ ਅਤੇ ਮੇਰੇ ਅੰਦਰ ਖੌਲਦੇ ਪਾਣੀਆਂ ਵਿਚਕਾਰ ਹਾਲੇ ਕਿਤੇ ਤਕਰਾਰ ਨਹੀਂ ਉਪਜਿਆ ਸੀ। ਸਾਡੇ ਕੋਲ ਇਸ ਸਥਿਤੀ ਨੂੰ ਸਾਂਝਾ ਕਰਨ ਦੀ ਸੂਝ ਨਹੀਂ ਸੀ, ਸਾਡੇ ਸ਼ਬਦਾਂ ਕੋਲ ਇਜ਼ਹਾਰ ਜੋਗੀ ਪੁੱਜਤ ਨਹੀਂ ਸੀ, ਸਾਡੇ ਕੋਲ ਔੜ ਨਹੀਂ ਸੀ। ਕਾਲਜ ਸਮੇਂ ਮੈਨੂੰ ਪੂਰਨ ਪ੍ਰਭਾ, ਜਗਜੀਤ ਅਤੇ ਸਵਰਨ ਬਾਜਵਾ ਜਿਹੀਆਂ ਸਖੀਆਂ ਮਿਲੀਆਂ, ਪਰ ਇਹਨਾਂ ਨਾਲ ਬਚਪਨ ਸਾਂਝਾ ਨਾ ਹੋਣ ਕਰਕੇ ਦੋਸਤੀ ਦੀ ਸ਼ਿੱਦਤ ਦਾ ਰੰਗ ਵੀ ਕੁਝ ਬਿਖਰਿਆ ਤੇ ਪੇਤਲਾ ਜਿਹਾ ਲੱਗਦਾ ਰਿਹਾ। ਦੂਜਾ, ਵਕਤ ਵੀ ਹੁਣ ਚੱਕਵੇਂ ਪੈਰੀਂ ਹੋ ਲਿਆ ਸੀ। ਫਿਰ ਵਕਤ ਦੀਆਂ ਧੱਕੀਆਂ ਹੋਈਆਂ, ਹਾਲਾਤ ਹੱਥੋਂ ਮਜਬੂਰ, ਆਪਣੀ ਹਥੇਲੀ ਦੀਆਂ ਲਕੀਰਾਂ ਅਨੁਸਾਰ ਨਿਭਦਿਆਂ, ਇਸੇ ਧਰਤੀ ਦੀ ਹਿੱਕ ਤੇ ਵਿਚਰਦਿਆਂ ਵੀ ਹਮੇਸ਼ਾ ਲਈ ਗੁਆਚ ਗਈਆਂ, ਆਪਸ ਵਿੱਚ ਲਾਪਤਾ ਹੋ ਗਈਆਂ। ਮੇਰੀ ਗੈਰ ਹਾਜ਼ਰੀ ਵਿੱਚ ਉਹਨਾਂ ਸਭ ਤੇ ਕੀ ਗਰਮ ਹਵਾਵਾਂ ਵਗੀਆਂ ਜਾਂ ਮੈਨੂੰ ਉਮਰ ਦੇ ਦੁਪਹਿਰੇ ਕਿਵੇਂ ਅੰਗਾਰਾਂ ਤੇ ਨੰਗੇ ਪੈਰੀਂ ਚੱਲਣਾ ਪਿਆ, ਇਸ ਸਭ ਦੀ ਕੋਈ ਖਬਰ, ਕੋਈ ਦੁੱਖ ਸੁੱਖ ਵੀ ਅਸੀਂ ਸਾਂਝਾ ਕਰ ਲੈਣ ਦੀ ਮੋਹਲਤ ਨਹੀਂ ਜੁਟਾ ਸਕੀਆਂ। ਇੱਕ ਵਾਰੀ ਉੱਡਦਿਆਂ ਹੱਥ ਇਹ ਕਨਸੋ ਮੇਰੇ ਟੱਕ ਅੱਪੜੀ ਸੀ ਕਿ ਜਗਜੀਤ ਦੇ ਹਸਬੈਂਡ ਨੂੰ ਦਿੱਲੀ ਦੰਗਿਆਂ ਸਮੇਂ ਉਸ ਦੀਆਂ ਅੱਖਾਂ ਸਾਹਮਣੇ ਗਲ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ। ਜਗਜੀਤ ਨੇ ਆਪ ਉੱਪਰ ਵਿਛ ਕੇ ਆਪਣੇ ਮਾਸੂਮ ਬੇਟੇ ਨੂੰ ਫੁਸਰੇ ਹੋਏ ਹਜੂਮ ਦੇ ਪੈਰਾਂ ਤੇ ਡਿੱਗ ਕੇ 100 ਮਿੰਨਤਾਂ ਤਰਲਿਆਂ ਨਾਲ ਜਿਉਂਦਾ ਰੱਖ ਲਿਆ। ਸ਼ੁਕਰ ਹੈ ਉੱਪਰ ਵਾਲੇ ਦਾ, ਅੱਜ ਉਹ ਬੱਚਾ USA ਦੀ ਕਿਸੇ ਤਕੜੀ ਕੰਪਨੀ ਵਿੱਚ ਇੰਜੀਨੀਅਰ ਹੈ। ਮੈਂ ਤਾਂ ਬਸ ਕਿਆਸ ਹੀ ਕਰ ਸਕਦੀ ਹਾਂ ਕਿ ਉਸ ਸਮੇਂ ਜ਼ਿੰਦਗੀ ਦਾ ਅਜਿਹਾ ਆਖਰੀ ਉਦਾਸ ਹਾਦਸਾ ਸਾਡੀ ਸਭ ਦੀ ਗੈਰ ਹਾਜ਼ਰੀ ਵਿੱਚ ਇਕੱਲਿਆਂ ਕਿਵੇਂ ਜਰਿਆ ਹੋਵੇਗਾ। ਅੱਖਰਾਂ ਤੱਕ ਇਸ ਨੂੰ ਲਿਆਉਣਾ ਮੁਹਾਲ ਹੈ। ਕੁਝ ਇਹੋ ਜਿਹੀ ਜੂਨ ਹੰਢਾ ਰਹੀ ਸਵਰਨ ਬਾਜਵਾ ਲਿਖੀ ਸਤਰ ਵਿਚਲੇ ਖਾਲੀ ਥਾਂ ਭਰਨ ਵਾਂਗ ਕਦੇ-ਕਦੇ ਮਿਲਦੀ ਤਾਂ ਹੈ, ਪਰ ਮਿਲਣਾ ਘੜੀ ਦੀਆਂ ਸੂਈਆਂ ਦਾ ਮੁਥਾਜ ਹੁੰਦਾ ਹੈ। ਇਹਨਾਂ ਤੋਂ ਬਿਨਾਂ ਇੱਕ ਸਖੀ ਦਾ ਉਲੇਖ ਵਿਸ਼ੇਸ਼ ਕਰਨਾ ਚਾਹਾਂਗੀ। ਉਹ ਹੈ ਡਾਕਟਰ ਲਖਵਿੰਦਰ। ਇੱਕੋ ਇੱਕ ਅਜਿਹੀ ਸਖੀ ਰਹੀ ਹੈ ਜਿਸ ਨਾਲ ਆਲੇ-ਦੁਆਲੇ ਤੋਂ ਬਿਨਾਂ ਉਸਰਦੀ ਦੇਹੀ ਦੀ ਗੱਲ ਵੀ ਕਦੇ ਸਾਂਝੀ ਕਰ ਲਈਦੀ ਸੀ, ਜਿਸ ਸੰਬੰਧੀ ਕਦੇ ਕਿਤੋਂ ਨਹੀਂ ਪੜ੍ਹਿਆ ਸੀ, ਕਿਸੇ ਨੇ ਕੋਲ ਬੈਠ ਕੇ ਨਹੀਂ ਦੱਸਿਆ ਸੀ। ਅਜਿਹੀ ਗੱਲ ਅਸੀਂ ਮਨਹਾਈਆਂ ਦੇ ਬਨੇਰਿਆਂ ਤੋਂ ਪਾਰ ਝਾਕਣ ਦੀ ਸਮਰੱਥਾ ਵਿੱਚੋਂ ਚੁਰਾ ਕੇ ਕਰਦੀ ਸੀ। ਲਖਵਿੰਦਰ ਗੋਰੀ, ਸੁਨੱਖੀ, ਪਤਲੀ, ਲੰਬੀ, ਲਗਰ ਵਰਗੀ ਖੂਬਸੂਰਤ ਜਵਾਨੀ ਦੀ ਸਰਦਿਲ ਵੱਲ ਸੜਕ ਰਹੀ ਅੱਲ੍ਹੜ ਸੀ। ਉਸ ਦੀਆਂ ਬਦਾਮਾਂ ਵਰਗੀਆਂ ਅੱਖਾਂ ਵਿੱਚ ਸੰਧੂਰੀ ਡੋਰੇ ਤੈਰਦੇ ਭਵਿੱਖ ਦੀਆਂ ਕਈ ਸੰਭਾਵਨਾਵਾਂ ਦੀ ਦੱਸ ਪਾਉਂਦੇ ਸਨ। ਉਸ ਦੇ ਨਕਸ਼ ਖੂਬਸੂਰਤ ਲਿਖਾਈ ਦੇ ਅੱਖਰਾਂ ਵਰਗੇ ਸਨ। ਉਹ ਮੇਰੇ ਤੋਂ ਉਮਰ ਵਿੱਚ ਵੱਡੀ ਸੀ। ਸਾਡੇ ਘਰ ਨਾਲ-ਨਾਲ ਸਨ। ਸਾਨੂੰ ਦੋਹਾਂ ਨੂੰ ਇੱਕ ਟਿਊਸ਼ਨ ਮਾਸਟਰ ਲਗਾਇਆ ਗਿਆ। ਖਿਚੜੀ ਸਿਰ ਵਾਲਾ, ਪੂਰੇ ਕਾਲੇ ਰੰਗ ਦਾ, ਚਿੱਟੇ ਝਾਕਦੇ ਦੰਦਾਂ ਵਾਲਾ ਉਹ ਮਾਸਟਰ ਮੈਨੂੰ ਹੁਣ ਵੀ ਕਦੇ-ਕਦੇ ਟੀਵੀ ਦੇ ਕਈ ਦ੍ਰਿਸ਼ਾਂ ਵਿੱਚ ਕਈ ਵਾਰੀ ਜਿਵੇਂ ਦਿਖਾਈ ਦੇ ਜਾਂਦਾ ਹੈ।
ਉਹ ਕਾਲਾ ਮਾਸਟਰ ਲਖਵਿੰਦਰ ਨੂੰ ਪੂਰੇ ਲਾਡ ਨਾਲ ਬੁਲਾਉਂਦਾ, ਪਰ ਮੈਨੂੰ ਹਮੇਸ਼ਾ ਘੂਰ ਕੇ ਹੀ ਗੱਲ ਕਰਦਾ। ਮੈਨੂੰ ਕਦੇ ਪਾਣੀ ਦਾ ਗਿਲਾਸ ਲੈਣ ਦੇ ਬਹਾਨੇ, ਕਦੇ ਦੂਰ ਬੈਠ ਕੇ ਲੇਖ ਲਿਖਣ ਦੇ ਬਹਾਨੇ ਪਰੇ ਧੱਕੀ ਰੱਖਦਾ ਸੀ। ਮੈਂ ਆਪਣੇ ਆਪ ਨੂੰ ਛੋਟੀ ਜਾਣ ਕੇ, ਆਪਣੇ ਆਪ ਨੂੰ ਬਦਸ਼ਕਲ ਜਾਣ ਕੇ ਜਾਂ ਆਪਣੇ ਆਪ ਨੂੰ ਨਲਾਇਕ ਜਾਣ ਕੇ ਲਖਵਿੰਦਰ ਕੋਲ ਇਕੱਲਿਆਂ ਡੁਸਕਣ ਲੱਗਦੀ। ਕਦੇ-ਕਦੇ ਉਸ ਦੇ ਗਲ ਲੱਗ ਰੋਂਦੀ। ਮੈਨੂੰ ਆਪਣਾ ਆਪ ਹੀਣਾ-ਹੀਣਾ ਲੱਗਦਾ। ਇੱਕ ਵਾਰੀ ਮੈਂ ਪਾਣੀ ਲੈਣ ਗਈ ਤਾਂ ਉਸ ਮਾਸਟਰ ਨੇ ਮੋਤੀਆਂ ਤੇ ਸਿਤਾਰਿਆਂ ਵਾਲੀ ਜਾਲੀ ਦੀ ਹਵਾ ਪਿਆਜੀ ਚੁੰਨੀ ਲਖਵਿੰਦਰ ਨੂੰ ਇਨਾਮ ਦਿੱਤੀ ਤਾਂ ਮੈਨੂੰ ਈਰਖਾ ਹੋਈ। ਉਸ ਦੇ ਜਾਣ ਪਿੱਛੋਂ ਜਦ ਮੈਂ ਲਖਵਿੰਦਰ ਕੋਲ ਰੋਈ ਤਾਂ ਉਸਨੇ ਮੈਨੂੰ ਛਾਤੀ ਨਾਲ ਘੁੱਟ ਲਿਆ। ਪੂਰੇ ਮੋਹ ਨਾਲ ਠੋਡੀ ਤੋਂ ਮੇਰਾ ਮੂੰਹ ਫੜ ਕੇ ਮੇਰੀਆਂ ਗਿੱਲੀਆਂ ਅੱਖਾਂ ਵਿੱਚ ਧੁਰ ਅੰਦਰ ਤੱਕ ਸਵਾਲੀਆ ਨਜ਼ਰਾਂ ਨਾਲ ਝਾਕਦਿਆਂ ਜਿਵੇਂ ਕੋਈ ਗੁੱਝੀ ਗੱਲ ਕਰਨ ਦਾ ਹੀਲਾ ਜਤਾਇਆ। "ਪਗਲੀ, ਤੈਨੂੰ ਸਮਝ ਕਿਉਂ ਨਹੀਂ ਲੱਗਦੀ ਬਈ ਕਾਲੂ ਮਾਸਟਰ ਤੈਨੂੰ ਪਰੇ ਕਿਉਂ ਧੱਕੀ ਰੱਖਦਾ ਹੈ? ਉਸਨੇ ਆਹ ਚੁੰਨੀ ਮੈਨੂੰ ਤੇਰੇ ਤੋਂ ਚੋਰੀ ਕਿਉਂ?"
ਮੇਰੇ ਤੋਂ ਬਹੁਤ ਦੂਰ ਵਿਚਰਦੇ ਔਰਤ-ਮਰਦ ਦੇ ਸੰਬੰਧਾਂ ਤੋਂ ਹੁਣ ਤੱਕ ਉੱਕਾ ਹੀ ਅਣਜਾਣ ਮੈਂ ਅਚਾਨਕ ਦੇਹੀ ਦੇ ਇਸ ਸੰਬੰਧ ਨਾਲ ਜਾ ਖੜ੍ਹੀ ਸੀ। ਮੈਂ ਜਿਵੇਂ ਕੋਈ ਅਣਹੋਣੀ ਵਾਰਦਾਤ ਸੁਣ ਲਈ ਹੋਵੇ। ਮਨ ਹੀ ਮਨ ਮੈਂ ਉਸ ਅੱਧੇ ਚਿੱਟੇ ਵਾਲਾਂ ਵਾਲੇ ਕਾਲੇ ਕਲੂਟੇ ਮਾਸਟਰ ਦੀ ਉਸ ਖੂਬਸੂਰਤ ਅੱਲ੍ਹੜ ਕੁੜੀ ਨਾਲ ਤੁਲਨਾ ਕਰਦੀ, ਅਣਹੋਣੀ ਦਾ ਭਵਿੱਖ ਸਿਰਜਦੀ, ਬੇਸਿਰ ਪੈਰ ਸੋਚਾਂ ਹਵਾਲੇ ਹੋਈ, ਡੌਰ-ਭੌਰ ਤੇ ਅਵਾਕ ਹੋ ਗਈ ਸੀ। ਉਸ ਦਿਨ ਮੈਨੂੰ ਗਈ ਰਾਤ ਤੱਕ ਜਾਗਦਿਆਂ ਪਿਛਲੀਆਂ ਹੋਈਆਂ ਬੀਤੀਆਂ ਨਵੇਂ ਸਿਰਿਓਂ ਫਰੋਲਣੀਆਂ ਪਈਆਂ। ਮੇਰੇ ਪ੍ਰਤੀ ਮਾਸਟਰ ਦਾ ਕੁਰਖਤ ਰਵੱਈਆ, ਜੋ ਵਾਰ-ਵਾਰ ਮੇਰੇ ਹੰਝੂਆਂ ਨੂੰ ਠੇਸ ਲਾਉਂਦਾ ਸੀ, ਉਸ ਦਾ ਰੁਖ਼ ਬਦਲ ਗਿਆ। ਮੇਰੇ ਅੰਦਰ ਟੀਚਰ ਲਈ ਪਲਦੇ ਵਿਸ਼ਵਾਸ, ਸ਼ਰਧਾ ਅਤੇ ਸਤਿਕਾਰ ਨੂੰ ਢਾਹ ਲੱਗੀ ਸੀ। ਉਸ ਪਿੱਛੋਂ ਮੈਂ ਉਸ ਮਾਸਟਰ ਨੂੰ ਸ਼ੱਕ ਦੀ ਨਜ਼ਰ ਵਿੱਚੋਂ ਪਰਖਣ ਲੱਗੀ। ਇੱਕ ਦਿਨ ਉਹ ਮੈਨੂੰ ਫੇਰ ਤਾੜਨ ਲੱਗਿਆ। ਮੈਂ ਕੋਈ ਸਪੈਲਿੰਗ ਠੀਕ ਲਿਖੇ ਸਨ, ਪਰ ਮਾਸਟਰ ਨੇ ਉਸ ਅੱਖਰ ਦੁਆਲੇ ਦਾਇਰਾ ਵਾਹ ਕੇ ਕੱਟ ਧਰੇ ਸਨ। ਮੈਂ ਕਿਤਾਬ ਦਾ ਪੰਨਾ ਖੋਲ੍ਹ ਕੇ ਦਿਖਾ ਦਿੱਤਾ। ਮੇਰੇ ਠੀਕ ਅੱਖਰ ਨੂੰ ਗਲਤ ਕਰਦਾ, ਜਿਵੇਂ ਮੈਂ ਮਾਸਟਰ ਸੰਨ੍ਹ ਲਾਉਂਦਾ ਫੜ ਲਿਆ ਹੋਵੇ। ਮੇਰੇ ਅੰਦਰਲਾ ਰੋਹ ਪਹਿਲਾਂ ਹੰਝੂਆਂ 'ਚ ਤੇ ਫੇਰ ਮੇਰੇ ਬੋਲਾਂ 'ਚ ਵਹਿ ਤੁਰਿਆ। ਮੈਂ ਰੋਂਦਿਆਂ ਆਪਣੀ ਹਥੇਲੀ ਨਾਲ ਹੰਝੂ ਸਮੇਟਦਿਆਂ ਬਸ ਇੰਨਾ ਹੀ ਕਿਹਾ, "ਮੈਂ ਬਾਪੂ ਜੀ ਨੂੰ ਦੱਸੂੰਗੀ ਵੀ ਤੁਸੀਂ ਸਾਨੂੰ ਦੋਹਾਂ ਨੂੰ ਅੱਡੋ-ਅੱਡੀ ਪੜ੍ਹਾਉਂਦੇ ਹੋ।" ਉਸ ਦਿਨ ਪਿੱਛੋਂ ਮਾਸਟਰ ਟਿਊਸ਼ਨ ਦੇ ਪੈਸੇ ਵੀ ਬਿਨਾਂ ਲਿਆਂ ਵਾਪਸ ਨਹੀਂ ਆਇਆ। ਫੇਰ ਮੈਂ ਤੇ ਲਖਵਿੰਦਰ ਇੱਕ ਦੂਜੀ ਦੇ ਹੋਰ ਨੇੜੇ ਹੋ ਗਈਆਂ। ਅਸੀਂ ਆਪਣੇ ਦੁਆਲੇ ਵਾਲੀਆਂ ਮਨਾਹੀਆਂ ਤੇ ਝੂਰਦੀਆਂ, ਘਰਦਿਆਂ ਦੀਆਂ ਚੁਗਲੀਆਂ ਕਰਦੀਆਂ, ਘੰਟਿਆਂ ਬੱਧੀ ਰੂਹ ਦੀ ਤ੍ਰਿਪਤੀ ਵਾਲੀਆਂ ਗੱਲਾਂ ਕਰਦੀਆਂ, ਕਈ ਵਾਰ ਇਕੱਠਿਆਂ ਹੀ ਸੌਂਦੀਆਂ। ਇਹਨਾਂ ਦਿਨਾਂ ਵਿੱਚ ਮੈਂ ਉਸ ਨੂੰ ਆਪਣੇ ਬੀਰ ਨਾਲ ਵਿਆਹ ਲੈਣ ਜਿਹੇ ਬੇਤੁਕੇ ਸੁਪਨੇ ਸਿਰਜ ਰਹੀ ਸੀ ਕਿ ਅਚਾਨਕ ਬਾਪੂ ਜੀ ਦੀ ਬਦਲੀ ਟਾਂਡਾ ਉੜਮੁੜ ਦੀ ਹੋ ਗਈ। ਸਾਨੂੰ ਵਿਛਾੜਨਾ ਔਖਾ ਲੱਗ ਰਿਹਾ ਸੀ। ਉਸ ਵਕਤ ਸੱਚ ਹੀ ਨਹੁੰਆਂ ਨਾਲੋਂ ਮਾਸ ਦੇ ਵੱਖ ਹੋ ਜਾਣ ਵਰਗੀ ਚੀਸ ਸਾਡੇ ਦੋਹਾਂ ਦੇ ਸੀਨੇ ਵਿੱਚ ਉੱਭਰੀ ਸੀ। ਸਾਡੇ ਕੋਲ ਆਪਸੀ ਰਾਬਤਾ ਬਰਕਰਾਰ ਰੱਖਣ ਦਾ ਕੋਈ ਵਸੀਲਾ ਨਹੀਂ ਸੀ। ਚਿੱਠੀ ਲਿਖਣ ਤੇ ਜਾਂ ਸਿਰਨਾਵਾਂ ਦੇਣ ਤੇ ਵੀ ਸਖ਼ਤ ਮਨਾਹੀ ਸੀ।
ਇਸ ਦਰਦ ਭਰੀ ਜੁਦਾਈ ਸਮੇਂ ਅਸੀਂ ਇੱਕ ਦੂਜੀ ਤੋਂ ਜੁਦਾ ਹੁੰਦਿਆਂ ਇੱਕ ਬਚਪਨੇ ਵਾਲੀ ਸ਼ਰਤ ਭਵਿੱਖ ਦੀ ਝੋਲੀ ਵਿੱਚ ਰੱਖੀ ਕਿ ਅੱਜ ਤੋਂ 8-9 ਸਾਲਾਂ ਨੂੰ ਆਪਾਂ ਵਿਆਹੀਆਂ ਜਾਵਾਂਗੀਆਂ। ਉਦੋਂ ਸਾਨੂੰ ਵਰ੍ਹੇ ਬਹੁਤ ਲੰਬੇ ਲੱਗਦੇ ਸਨ। ਵਿਆਹ ਪਿੱਛੋਂ ਲੱਗਦਾ ਸੀ ਅਸੀਂ ਸਭ ਮਨਾਹੀਆਂ ਤੋਂ ਪਾਰ ਹੋਵਾਂਗੇ। ਇਸੇ ਕਿਆਸ ਵਿੱਚੋਂ ਇਹ ਮਿੱਥ ਲਿਆ ਕਿ ਮਿੱਥੇ ਸੰਨ ਦੀ 20 ਜਨਵਰੀ ਨੂੰ ਦੁਪਹਿਰ ਦੇ 12 ਵਜੇ ਮੋਤੀ ਬਾਗ ਵਿੱਚ ਆਪੋ ਆਪਣੇ ਟਿਕਾਣਿਆਂ ਤੋਂ ਆ ਮਿਲਾਂਗੀਆਂ। ਬਹੁਤ ਸਾਲਾਂ ਪਿੱਛੋਂ ਵੀ ਆਪਣੇ ਵਾਅਦੇ ਅਨੁਸਾਰ ਮੈਂ ਉੱਥੇ ਗਈ ਸੀ, ਪਰ ਲਖਵਿੰਦਰ ਨਹੀਂ ਆਈ। ਮੈਨੂੰ ਉਸ ਦਾ ਕੋਈ ਖੁਰਾ ਖੋਜ ਨਾ ਮਿਲਿਆ। ਮੈਂ ਸੋਚਿਆ ਉਹ ਇਸ ਧਰਤੀ ਤੋਂ ਹੀ ਵਿਦਾ ਹੋ ਚੁੱਕੀ ਹੋਵੇਗੀ। ਫੇਰ ਉੜਦਿਆਂ ਹੱਥ ਪਤਾ ਲੱਗਿਆ ਕਿ ਕੋਈ ਲਖਵਿੰਦਰ ਮੈਡੀਕਲ ਕਾਲਜ ਪਟਿਆਲਾ ਤੋਂ ਡਾਕਟਰ ਬਣ ਕੇ ਬਾਹਰਲੇ ਮੁਲਕ ਜਾ ਵਸੀ ਹੈ। ਮੇਰੇ ਮਨ ਨੇ ਉਸ ਨੂੰ ਵਿਦਾ ਕਰਕੇ ਇਸ ਮਿਲਣ ਦੀ ਫਾਈਲ ਸਦਾ ਲਈ ਬੰਦ ਕਰ ਦਿੱਤੀ। ਇਸ ਮਿਲਣ ਦਾ ਵਰਕਾ ਹੀ ਫਾੜ ਦਿੱਤਾ। ਤੇ ਫੇਰ ਕਰਨੀ ਰੱਬ ਦੀ, ਨਾਨਕ ਸਿੰਘ ਦੇ ਨਾਵਲਾਂ ਵਿੱਚ ਮਿਲਦੇ ਪਾਤਰਾਂ ਵਾਂਗ ਮੇਰੀ ਛੋਟੀ ਭੈਣ ਦੇ ਸਹੁਰੇ ਆਪਣੀ ਲੜਕੀ ਲਈ ਵਰ ਦੇਖਣ ਬਠਿੰਡੇ ਗਏ ਤਾਂ ਉਹ ਲੜਕਾ ਲਖਵਿੰਦਰ ਦਾ ਭਰਾ, ਜੋ ਉਸ ਸਮੇਂ ਹਾਲੇ ਗੋਦੀ ਵਿੱਚ ਹੀ ਸੀ, ਨਿਕਲਿਆ। ਪੁੱਛ-ਗਿੱਛ ਤੇ ਸਾਕ ਤਾਂ ਨਹੀਂ ਹੋਇਆ, ਪਰ ਚਿਰਾਂ ਤੋਂ ਰੁੱਝਿਆ ਸਾਡਾ ਰਿਸ਼ਤਾ ਸੱਜਰਾ ਹੋ ਗਿਆ। ਦੁਬਾਰਾ ਮਿਲਣ ਤੱਕ ਲਖਵਿੰਦਰ ਮਾਨਸਾ ਦੀ ਸੀਐਮਓ ਤੇ ਮੈਂ ਪੰਜਾਬੀ ਵਿਭਾਗ ਦੀ ਮੁਖੀ ਬਣ ਚੁੱਕੀ ਸੀ। ਹੁਣ ਅਸੀਂ ਨਾਨੀਆਂ ਦਾਦੀਆਂ ਬਣ ਕੇ ਉਹਨਾਂ ਗੁਆਚੇ ਪਲਾਂ ਨੂੰ ਯਾਦਾਂ ਦਾ ਗਲੂਕੋਜ਼ ਚੜ੍ਹਾ ਕੇ ਆਪਣੇ ਆਪ ਨੂੰ ਧਰਵਾਸ ਦੇ ਲੈਂਦੀਆਂ ਹਾਂ, ਜਦੋਂ ਕੋਈ ਬੰਦਿਸ਼ ਨਹੀਂ, ਕੋਈ ਮਨਾਹੀ ਨਹੀਂ, ਕੋਈ ਮਜਬੂਰੀ ਸਾਡੇ ਦੁਆਲੇ ਨਹੀਂ ਰਹੀ। ਇਹਨਾਂ ਮਨਾਹੀਆਂ ਦੀ ਵਾੜ ਕਰਨ ਵਾਲੇ ਸਾਡੇ ਮਾਪੇ ਹੀ ਇਸ ਜੱਗ ਤੇ ਨਹੀਂ ਰਹੇ, ਤਾਂ ਜ਼ਿੰਦਗੀ ਬਸ ਹਾਏ ਬਾਏ ਤੱਕ ਹੀ ਸਿਮਟ ਗਈ ਹੈ। ਸਾਡੇ ਅੰਦਰੋਂ ਉਹ ਨਿੱਘ, ਉਹ ਸੇਕ, ਉਹ ਕਸ਼ਿਸ਼ ਸਭ ਸਮੇਂ ਹੱਥ ਤੋਂ ਕਿਰ ਗਏ ਹਨ। ਅਸੀਂ ਦੋਵੇਂ ਰਸ ਕੱਢੇ ਗੰਨੇ ਦਾ ਛਿਲਕਾ ਜਿਹਾ ਹੋ ਕੇ ਰਹਿ ਗਈਆਂ ਹਾਂ। ਖਾਸ ਸਮੇਂ ਪਿੱਛੋਂ ਦੋਸਤੀ ਬਸ ਮਜਬੂਰੀ ਜਿਹੀ ਹੋ ਜਾਂਦੀ ਹੈ, ਗਰਜ਼ਾਂ ਦੇ ਹਾਣ ਦੀ ਹੋ ਜਾਂਦੀ ਹੈ, ਲੈਣ ਦੇਣ ਦੇ ਲੇਖੇ ਜੋਖੇ ਜੋਗੀ ਹੋ ਕੇ ਰਹਿ ਜਾਂਦੀ ਹੈ। ਦੋਸਤੀ ਦੀ ਕੁਝ ਝਲਕ ਮੈਨੂੰ PhD ਕਰਦਿਆਂ ਸੰਦੀਪ ਤੋਂ ਮਿਲੀ ਸੀ। ਮੈਨੂੰ ਲੱਗਦਾ ਉਹ ਮੇਰੀ ਕਹੀ ਜਾ ਰਹੀ ਗੱਲ ਦੇ ਅਰਥਾਂ ਤੱਕ ਉਸ ਦੀ ਪਹੁੰਚ ਸਾਵੀ ਹੈ, ਪਰ ਉਹ ਜਿਵੇਂ ਹੋਰਨਾਂ ਨਾਲ ਵੀ ਓਨੀ ਹੀ ਸਾਂਝੀ ਸੀ ਜਿਵੇਂ ਮੇਰੇ ਨਾਲ। ਹੋ ਸਕਦਾ ਉਸ ਦੀ ਮੇਰੇ ਨਾਲ ਜਤਲਾਈ ਹਮਦਰਦੀ ਨੂੰ ਹੀ ਦੋਸਤੀ ਕਰਕੇ ਮਾਣਦੀ ਰਹੀ ਹੋਵਾਂ। ਕੁਝ ਵੀ ਹੋਵੇ, ਮੇਰੇ ਉਹਨਾਂ ਮਾਰੂਥਲੀ ਪਲਾਂ ਵਿੱਚ ਉਸ ਦੀ ਭਰੀ ਹਾਮੀ ਮੇਰੇ ਅੰਦਰ ਮੋਤੀਆਂ ਕੇਰਦੀ ਲੱਗਦੀ ਸੀ। ਸਵਾਰਥੀ ਮਨ ਉਸ ਦੋਸਤੀ ਨੂੰ ਹੋਰਨਾਂ ਨਾਲ ਵੰਡਣਾ ਨਹੀਂ ਚਾਹੁੰਦਾ ਸੀ, ਪਰ ਉਸ ਦੇ ਅਤੇ ਮੇਰੇ ਵਿਚਕਾਰ ਪਲਿਆ ਉਮਰ ਦਾ ਵਕਫਾ ਸਮੇਂ ਦਾ ਪਾੜਾ ਬਣਿਆ ਰਿਹਾ। ਅਖੀਰ ਉਹ ਵੀ ਆਪਣੇ ਵਤਨ ਦੀਆਂ ਸਰਹੱਦਾਂ ਪਾਰ ਕਰਦੀ ਅਮਰੀਕਾ ਜਾ ਵਸੀ। ਉਸ ਦੇ ਜਾਣ ਪਿੱਛੋਂ ਮੈਂ ਕਈ ਦਿਨ ਉਦਾਸ ਰਹੀ, ਓਦਰੀ ਜਿਹੀ ਫਿਰਦੀ ਰਹੀ, ਜਿਵੇਂ ਮੇਰੇ ਸੀਨੇ ਵਿੱਚ ਪਲਦੀ ਦੋਸਤੀ ਦਾ ਕੋਈ ਠੁੰਮਣਾ ਡਿੱਗ ਪਿਆ ਹੋਵੇ। ਉਸ ਦੇ ਜਾਣ ਦਾ ਖੱਪਾ ਹਾਲੇ ਵੀ ਕਦੇ-ਕਦੇ ਮੇਰਾ ਅੰਦਰ ਖਰੋਚਦਾ ਹੈ। ਉਸ ਤੋਂ ਪਿੱਛੋਂ ਮੈਂ ਕਦੇ ਕਿਸੇ ਨੂੰ ਸਖੀ ਨਹੀਂ ਬਣਾਇਆ, ਜਿਵੇਂ ਮਨ ਦੇ ਹਾਣ ਵਾਲੇ ਰਿਸ਼ਤੇ ਪਾਲਣ ਦੀ ਉਮਰ ਹੀ ਹੁਣ ਵਿਆਹਜਗੀ ਹੋਵੇ।
ਹੁਣ ਮੇਰੇ ਬੱਚੇ, ਮੇਰੇ ਕੋਲੋਂ ਪੜ੍ਹਦੇ ਮੇਰੇ ਵਿਦਿਆਰਥੀ ਮੇਰੇ ਦੋਸਤ ਹਨ। ਮੇਰੇ ਸਭ ਕੁਲੀਗ ਮੇਰੀਆਂ ਸਖੀਆਂ ਹਨ ਤੇ ਮੈਂ ਉਹਨਾਂ ਦੀ ਦੋਸਤ ਹਾਂ, ਜਿਨ੍ਹਾਂ ਨਾਲ ਹਰ ਗੱਲ ਸਾਂਝੀ ਕਰਦੀ ਇਹ ਭੁਲਾ ਲੈਂਦੀ ਹਾਂ ਕਿ ਕੋਈ ਓਹਲਾ ਵੀ ਪਾਲਣਾ ਚਾਹੀਦਾ ਹੈ। ਕੋਈ ਔਰਤ ਮਰਦ ਹੋਂਦ ਵਿਚਲਾ ਓਹਲਾ, ਕੋਈ ਦੂਜਿਆਂ ਦੀ ਨਜ਼ਰ ਵਿੱਚ ਪਲਦੀ ਚਲਾਕੀ ਦਾ ਓਹਲਾ, ਕੋਈ ਸਵਾਰਥ ਅਧੀਨ ਹੋ ਰਹੀਆਂ ਮਿੱਠੀਆਂ ਗੱਲਾਂ ਦਾ ਓਹਲਾ। ਪਰ ਇਹ ਸਭ ਓਹਲੇ ਮੈਂ ਸਮਝਦੀ ਹੋਈ ਵੀ ਨਾਸਮਝ ਹੋਈ ਰਹਿੰਦੀ ਹਾਂ। ਮੇਰਾ ਮਨ ਜਾਣਦਾ ਹੈ ਕਿ ਓਹਲਿਆਂ ਵਿੱਚ ਦੋਸਤੀ ਨਹੀਂ ਪਲਦੀ। ਕਈ ਵਾਰੀ ਮੇਰਾ ਕੋਈ ਕੁਲੀਨ ਮੇਰੇ ਨਾਲ ਗੱਲ ਕਰਦਾ ਮੇਰੀ ਵਿਛਾਈ ਪੂਰੀ ਖੁੱਲ੍ਹੀ ਬਿਸਾਤ ਤੇ ਗੁੱਝਾ ਮੁਸਕਰਾਉਂਦਾ ਹੋਇਆ ਆਪਣੇ ਪੱਤੇ ਪੂਰੀ ਤਰ੍ਹਾਂ ਲੁਕੋ ਰਿਹਾ, ਮੇਰੇ ਅੰਤਰੇ ਲੈ ਰਿਹਾ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਇਹ ਵਕਤੀ ਦੋਸਤੀ ਕੁਰਸੀ ਦੀ ਮਜਬੂਰੀ ਹੋਵੇਗੀ। ਇੱਕ ਸਮਝੌਤਾ ਤੈਅ ਹੈ ਕਿ ਜਿੰਨਾ ਚਿਰ ਇਹ ਸਭ ਦੋਸਤੀ ਦਾ ਦਮ ਭਰਦੇ ਰਹਿਣਗੇ, ਮੈਂ ਪਿੱਛੇ ਨਹੀਂ ਹਟਾਂਗੀ। ਇਹ ਸਾਂਝ ਪਾਲਦਿਆਂ ਇੱਕ ਸਪੇਸ, ਇੱਕ ਵਿੱਥ ਹਮੇਸ਼ਾ ਕਾਇਮ ਰਹੀ ਹੈ। ਅਜਿਹੇ ਸਮਝੌਤਿਆਂ ਸਾਹਮਣੇ ਖ਼ਬਰਾਂ ਵਰਗੀਆਂ ਅਨੇਕਾਂ ਗੱਲਾਂ ਕਰਕੇ ਵੀ ਬਹੁਤ ਕੁਝ ਅੰਦਰ ਅਣਕਿਆ ਰਹਿ ਜਾਂਦਾ ਹੈ। ਹੰਝ ਛੁਪੇ ਰਹਿ ਜਾਂਦੇ ਹਨ, ਦੁੱਖ ਸੁੱਖ ਦੀ ਚੀਸ ਅੰਦਰ ਹੀ ਦਮ ਤੋੜਦੀ ਰਹਿ ਜਾਂਦੀ ਹੈ। ਵਿੜੀ ਚਾੜ੍ਹਨ ਦੀ ਦਾਅਵੇਦਾਰ ਅਜਿਹੀ ਸਾਂਝ ਕੀ ਛੁਪਾ ਕੇ ਕੀ ਪ੍ਰਗਟ ਕਰਨਾ ਹੈ ਦੇ ਲੇਖੇ-ਜੋਖੇ ਵਿੱਚ ਹੀ ਲੰਘ ਜਾਂਦੀ ਹੈ, ਜਿਵੇਂ ਇਹ ਦੋਸਤੀ ਨਾ ਹੋ ਕੇ ਸਰਕਾਰੀ ਸਮਝੌਤਾ ਜਿਹਾ ਹੋਵੇ। ਕੰਧ ਤੇ ਲੱਗੇ ਕੈਲੰਡਰ ਦੀਆਂ ਮਿਤੀਆਂ ਵੱਲ ਝਾਕਦੀ ਦੋਸਤੀ ਹੋਵੇ। ਫਿਰ ਵੀ ਮੈਂ ਰਿਣੀ ਹਾਂ। ਇਹਨਾਂ ਸਭ ਦੋਸਤਾਂ ਨੇ ਮੇਰੀਆਂ ਸਭ ਓਣਾਂ ਨੂੰ ਢੱਕ ਰੱਖਿਆ ਹੈ।